ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ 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 ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਭੈਣਾਂ ਨੇ ਸ਼ਬਦ ਪੜ੍ਹੇ, ਵੀਰਾਂ ਨੇ ਸ਼ਬਦ ਪੜ੍ਹੇ। ਇਹ ਜੋ ਸ਼ਬਦ ਪੜ੍ਹੇ ਆ, ਇਹ ਉਸ ਅਕਾਲ ਪੁਰਖ ਦੇ ਹਰ ਬਾਣੀ ਦੇ ਵਿੱਚੋਂ ਸ਼ਬਦ ਹੈ, ਬਾਹਰਲਾ ਕੋਈ ਸ਼ਬਦ ਨਹੀਂ। ਸਭ ਤੋਂ ਪਹਿਲਾਂ ਇਹ ਜੋ ਤੁਹਾਡੇ ਸਾਹਮਣੇ ਗ੍ਰੰਥ ਨੰਬਰ ਬਾਈ ਪਿਆ ਹੈ, ਇਸ ਤਰ੍ਹਾਂ ਦੇ ਤੇਈ ਗ੍ਰੰਥ ਹੋਰ ਆ, ਬਰੀਕ ਅੱਖਰਾਂ ਦੇ ਵਿੱਚ ਹੈ, ਚੌਵੀ ਗ੍ਰੰਥਾਂ ਦੀ ਬਣਤਰ ਹੈ। ਸੰਗਤਾਂ ਦੇ ਘਰਾਂ ਦੇ ਵਿੱਚ ਵੀ ਬਹੁਤ ਪਹੁੰਚ ਚੁੱਕੇ ਆ। ਔਰ ਇਹਨਾਂ ਗ੍ਰੰਥਾਂ ਦੇ ਵਿੱਚ ਜੋ ਸਮਾਂ ਬੀਤ ਗਿਆ, ਜੋ ਸਮਾਂ ਚੱਲ ਰਿਹਾ, ਜੋ ਸਮਾਂ ਆਉਣ ਵਾਲਾ ਹੈ, ਉਹਦੇ ਪਰਸਾਏ ਦੱਸਿਆ ਗਿਆ। ਬੀਤੇ ਹੋਏ ਸਮੇਂ ਨੂੰ ਵੀ ਦੱਸ ਸਕਦੇ ਆ, ਚੱਲ ਰਹੇ ਨੂੰ ਵੀ ਕੁਛ ਨਾ ਕੁਛ ਅੰਦਾਜ਼ਾ ਲਾ ਲੈਂਦੇ, ਲੇਕਿਨ ਜਿਹੜਾ ਸਮਾਂ ਆਉਣ ਵਾਲਾ ਉਹਦੇ ਬਾਰੇ ਬੜਾ ਔਖਾ। ਅਕਾਲ ਪੁਰਖ ਤੋਂ ਬਗੈਰ ਕੋਈ ਵੀ ਨਹੀਂ ਦੱਸ ਸਕਦਾ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਹੈ। ਅੱਟੀਆਂ ਸੱਟੀਆਂ ਸਾਰੇ ਲਾਈ ਜਾਂਦੇ ਆ। ਨਹੀਂ ਰਹਿੰਦੇ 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 ਆਵਾਜ਼ ਆਉਣੀ। ਇਹ ਜੋ ਧਰਤੀ ਦੇ ਉੱਤੇ ਸਰੀਰ ਕਰਕੇ ਜਿਸ ਨੂੰ ਸੱਚੇ ਪਾਤਸ਼ਾਹ ਮਹਾਰਾਜ ਪੂਰਨ ਸਿੰਘ ਕਹਿੰਦੇ ਆ, ਉਹ ਆਏ। ਉਹਨਾਂ ਦੇ ਬਾਰੇ ਪੇਸ਼ੀਨਗੋਈਆਂ ਹੋਈਆਂ, ਅਵਤਾਰ ਆਏ, ਪੈਗੰਬਰ ਆਏ, ਗੁਰੂ ਸਾਹਿਬਾਨ ਆਏ, ਭਗਤ ਆਏ, ਸਾਰਿਆਂ ਨੇ ਪੇਸ਼ੀਨਗੋਈਆਂ ਕੀਤੀਆਂ ਕਿ ਕਲਯੁਗ ਦੇ ਅੰਤ ਦੇ ਉੱਤੇ ਨਿਹਕਲੰਕ ਆਵੇਗਾ। ਉਹ ਜੋ ਧਰਤੀ ਦੇ ਉੱਤੇ ਸਰੀਰ ਆਇਆ ਸੱਚੇ ਪਾਤਸ਼ਾਹ ਪੂਰਨ ਸਿੰਘ ਦਾ, ਉਸਨੇ ਆਪਣੇ ਆਪ ਨੂੰ ਨਿਹਕਲੰਕ ਨਹੀਂ ਕਿਹਾ, ਲੇਕਿਨ ਉਸਨੇ ਨਿਹਕਲੰਕ ਬਾਰੇ ਦੱਸਿਆ ਜ਼ਰੂਰ ਹੈ ਕਿ ਮੇਰੇ ਸਰੀਰ ਦੇ ਅੰਦਰ ਅਕਾਲ ਪੁਰਖ ਆ ਕੇ ਖੇਡ ਕਰਦਾ ਹੈ।
ਉਹਦੇ ਵਿੱਚ ਬਹੁਤ ਪੁਰਾਣੇ ਸਿੱਖ ਬੈਠੇ ਆ ਜਿਨ੍ਹਾਂ ਨੇ ਦੇਖਿਆ, ਜਿਸ ਵੇਲੇ ਬਾਣੀ ਲਿਖ ਹੁੰਦੀ ਸੀ, ਬਾਣੀ ਉਤਰਦੀ ਸੀ ਤੇ ਨਬਜ਼ਾਂ ਸਰੀਰ ਦੀਆਂ ਬੰਦ ਹੁੰਦੀਆਂ ਸੀ, ਸਰੀਰ ਕੰਮ ਨਹੀਂ ਸੀ ਕਰਦਾ। ਸ਼ਰਾਰਤੀ ਲੋਕਾਂ ਨੇ ਡਾਕਟਰ ਮੰਗਾ ਲੈਣੇ, ਦੇਖਣਾ ਕਿ ਉਹਨਾਂ ਦੀਆਂ ਨਬਜ਼ਾਂ ਤਾਂ ਨਹੀਂ ਚੱਲਦੀਆਂ। ਜੇ ਸਰੀਰ ਦੀਆਂ ਨਬਜ਼ਾਂ ਡੈੱਡ ਹੋਣ, ਉਹ ਬਾਣੀ ਕਿਵੇਂ ਲਿਖਾ ਸਕਦਾ? ਇਸ ਕਰਕੇ ਜੋ ਚੌਵੀ ਗ੍ਰੰਥ ਹੈ, ਬਹੁਤ ਬਰੀਕ ਅੱਖਰਾਂ ਦੇ ਵਿੱਚ ਆ। ਅਗਰ ਆਪਾਂ ਇਸ ਵੇਲੇ ਗ੍ਰੰਥ ਗੁਰੂ ਗ੍ਰੰਥ ਦੇ ਬਰਾਬਰ, ਚਲੋ ਸਮਾਨ ਸਨਮਾਨ ਅੱਸੀ ਗੁਣਾ ਬਾਣੀ ਜ਼ਿਆਦਾ ਆ, ਸੱਤਰ ਅੱਸੀ ਗੁਣਾ। ਔਰ ਕਿਸੇ ਵੀ ਅਵਤਾਰ, ਪੈਗੰਬਰ, ਗੁਰੂ, ਰਿਸ਼ੀ, ਮੁਨੀ ਜੋ ਬੀਤ ਚੁੱਕੇ ਆ, ਸਾਰਿਆਂ ਦਾ ਵੇਰਵਾ ਇਹਨਾਂ ਦੇ ਵਿੱਚ ਦਿੱਤਾ ਆ। ਔਰ ਤੁਸੀਂ ਅਗਾਂਹ ਕੀ ਕਰਨਾ ਉਹਦੇ ਬਾਰੇ ਵੀ ਦੱਸਿਆ। ਇਹ ਵੀ ਦੱਸਿਆ ਕਿ ਕਲਯੁਗ ਦੇ ਅੰਤ ਦੇ ਉੱਤੇ ਆਵੇਗਾ। ਐ ਦੁਨੀਆਦਾਰੋ, ਵਿਸ਼ਨੂੰ ਭਗਵਾਨ ਦੇ ਚੌਵੀਵੇਂ ਅਵਤਾਰ ਨੇ ਮਹਾਰਿਸ਼ੀ ਵੇਦ ਵਿਆਸ ਨੇ ਨਿਸ਼ਕਲੰਕ ਅਵਤਾਰ ਤੇ ਗੌੜ ਬ੍ਰਾਹਮਣ ਕਿਹਾ ਤੇ ਕਿਹਾ ਕਿ ਉਹ ਸੰਭਲ ਨਗਰ ਵਿੱਚ ਆਵੇਗਾ। ਸੰਭਲ ਸਰੀਰ ਨੂੰ ਕਿਹਾ ਗਿਆ, ਸਰੀਰ ਨੂੰ ਸੰਭਲ ਬਣਾ ਲਿਆ ਅਕਾਲ ਪੁਰਖ ਨੇ ਆਪਣਾ। ਮਹਾਤਮਾ ਬੁੱਧ ਨੇ ਉਸ ਨੂੰ ਮੈਤਰੀ ਬੁੱਧਾ ਕਿਹਾ, ਹਜ਼ਰਤ ਮੂਸਾ ਨੇ ਉਸ ਨੂੰ ਆਲੀਜਾ ਕਿਹਾ, ਹਜ਼ਰਤ ਈਸਾ ਨੇ ਉਸ ਨੂੰ ਨੂਰੀ ਅੱਬਾ ਕਿਹਾ, ਹਜ਼ਰਤ ਮੁਹੰਮਦ ਨੇ ਉਸ ਨੂੰ ਇਮਾਮ ਮਹਿਦੀ ਕਿਹਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਨੇਕ ਕਲੰਕ ਬਲੀ ਮਹਾਬਲੀ ਅਵਤਾਰ ਕਿਹਾ ਵੀ ਉਹ ਕਲਯੁਗ ਦੇ ਅੰਤ ਦੇ ਉੱਤੇ ਆਵੇਗਾ। ਇਹਨਾਂ ਪੇਸ਼ੀਨਗੋਈਆਂ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ, ਚਲੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਲ ਕਲਕੀ ਅਵਤਾਰ ਕਿਹਾ ਅਤੇ ਆਪਣੀ ਦੇਹ ਨੂੰ ਸੰਭਲ ਨਗਰ ਕਹਿ ਕੇ ਕਿਹਾ ਕਿ ਜਦੋਂ ਮੈਂ ਢਾਈ ਸੌ ਸਾਲ ਬਾਅਦ ਦੁਬਾਰਾ ਆਵਾਂਗਾ ਤਾਂ ਮੇਰੀ ਦੇਹ ਸੰਭਲ ਨਗਰ ਵਿੱਚ ਉਹ ਨੇਕ ਕਲੰਕ ਮਹਾਬਲੀ ਅਵਤਾਰ ਅਵਸ਼ ਆਵੇਗਾ। ਜਿਹੜਾ ਸਰੀਰ ਆਇਆ ਉਸ ਨੂੰ ਗੋਬਿੰਦ ਦਾ ਦਰਜਾ ਦੇ ਦਿੱਤਾ, ਉਹਦੇ ਵਿੱਚ ਅਕਾਲ ਪੁਰਖ ਨੇ ਉਹਨੂੰ ਸੰਭਲ ਬਣਾ ਲਿਆ, ਉਹਦੇ ਵਿੱਚ ਆ ਕੇ ਉਹਨੇ ਖੇਡ ਕੀਤੀ। ਖੇਡ ਕਿਵੇਂ ਕੀਤੀ? ਸਮਾਂ ਦੱਸ ਦਿੱਤਾ, ਸਮਾਂ ਲਿਖਾ ਦਿੱਤਾ ਵੀ ਕਦੋਂ ਉਹ ਆਇਆ। ਵੀਹ ਸੌ ਇੱਕ ਬਿਕਰਮੀ ਪਿਆਰੀ ਕੀਤੀ ਅਸਾਂ ਖੇਲ ਨਿਆਰੀ। ਵੀਹ ਸੌ ਇੱਕ ਬਿਕਰਮੀ ਪਿਆਰੀ ਕੀਤੀ ਅਸਾਂ ਖੇਲ ਨਿਆਰੀ। ਕੌਣ ਕਹਿ ਰਿਹਾ? ਅਕਾਲ ਪੁਰਖ ਕਹਿੰਦਾ। ਇਹ ਖੇਲ ਜਿਹੜੀ ਨਿਆਰੀ ਹੋਈ ਆ, ਕਿਸੇ ਸਰੀਰ ਨੇ ਨਹੀਂ ਆਖਿਆ। ਕੀਤੀ ਅਸਾਂ ਖੇਲ ਨਿਆਰੀ, ਜੇਠ ਪਹਿਲੀ ਮੰਗਲਵਾਰੀ, ਆਪਣੀ ਜੋਤ ਆਕਾਸ਼ੋਂ ਤਾਰੀ। ਅਸੀਂ ਕਹਿੰਦੇ ਜੇ ਕੋਈ ਬੰਦਾ ਮਰ ਜਾਂਦਾ ਤਾਂ ਸਵਰਗਾਂ 'ਚ ਵੱਧ ਤੋਂ ਵੱਧ ਚੱਲ ਜੂ। ਅਕਾਲ ਪੁਰਖ ਕਹਿੰਦਾ ਮੈਂ ਸਵਰਗ 'ਚ ਨਹੀਂ, ਮੈਂ ਸੱਚਖੰਡ ਦੇ ਵਿੱਚ ਲੈ ਕੇ ਜਾਵਾਂਗਾ ਜਿੱਥੋਂ ਕੋਈ ਨਹੀਂ ਆ ਸਕਦਾ। ਸੱਚਖੰਡ ਦੇ ਵਿੱਚ ਹੋਈ ਸੰਧਿਆ ਪਾਈ ਫੇਰੀ, ਕਲਯੁਗ ਦੀ ਢਾਈ ਢੇਰੀ, ਸਾਢੇ ਸੱਤ ਦਾ ਵੇਲਾ ਹੋਇਆ, ਸਤਿਗੁਰ ਨੇ ਪਾਇਆ ਫੇਰਾ, ਐਸੀ ਅਸਾਂ ਕਲਾ ਵਿਖਾਈ, ਪੂਰਨ ਸਿੰਘ ਦੀ ਨਬਜ਼ ਹਟਾਈ। ਇਹ ਅਕਾਲ ਪੁਰਖ ਕਹਿੰਦਾ ਜੀ। ਜਿਸ ਵੇਲੇ ਪ੍ਰਵੇਸ਼ ਹੋ ਗਿਆ ਤੇ ਪੂਰਨ ਸਿੰਘ ਦੀ ਨਬਜ਼ ਜਿਹੜੀ ਬੰਦ ਕਰ ਦਿੱਤੀ। ਘਰ ਦੇ ਸਾਰੇ ਦੇਣ ਦੁਹਾਈ, ਪ੍ਰੀਤਮ ਸਿੰਘ ਨੂੰ ਆਵਾਜ਼ ਲਗਾਈ, ਛੇਤੀ ਆ ਜਾ, ਘਰ ਸਾਡੇ ਭਾਣਾ ਵਰਤਿਆ, ਸਤਿਗੁਰ ਡਾਢੇ ਪੇਵਸ ਸਾਡਾ ਕਿੰਨ ਨਾ ਪਾਇਆ, ਹਾ ਹਾ ਕਰਕੇ ਸ਼ੋਰ ਮਚਾਇਆ। ਆਪਾਂ ਵੀ ਕੋਈ ਘਰ ਦੇ ਵਿੱਚ ਐਸੀ ਵੈਸੀ ਗੱਲ ਹੋ ਜਾਂਦੀ ਹੈ, ਆਂਢ ਗੁਆਂਢ ਇਕੱਠੇ ਹੋ ਜਾਂਦੇ ਸਾਰੇ, ਪਤਾ ਨਹੀਂ ਇਹਨੂੰ ਕੀ ਗੱਲ ਹੋ ਗਈ। ਜਿਸ ਵੇਲੇ ਜੋਤ ਨੇ ਜ਼ੋਰ ਪਾਇਆ, ਕੀ ਪਤਾ ਕੀ ਅਗਲੇ ਦੇ ਮਨ ਚ ਆਇਆ ਵੀ ਕੀ ਇਹਨੂੰ ਹੋਇਆ। ਮੈਂ ਆਪਣੀ ਜੋਤ ਪ੍ਰਗਟਾ ਕੇ, ਆਪ ਆਪਣੀ ਜੋਤ ਜਗਾ ਕੇ, ਮਹਾਰਾਜ ਸ਼ੇਰ ਸਿੰਘ ਨਾਮ ਰਖਾ ਕੇ। ਉਸ ਧਾਰ ਦਾ ਨਾਂ ਮਹਾਰਾਜ ਸ਼ੇਰ ਸਿੰਘ ਸੀ, ਅਕਾਲ ਪੁਰਖ ਦੀ ਧਾਰ ਦਾ ਨਾਂ। ਉਹਨੇ ਆਪਣਾ ਨਾਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਰੱਖਿਆ। ਉਹਨੇ ਜ਼ੋਰ ਪਾਇਆ, ਮਹਾਰਾਜ ਸ਼ੇਰ ਸਿੰਘ ਨਾਮ ਰਖਾਇਆ, ਐਸਾ ਦੇਹ ਨੂੰ ਵੱਟ ਚੜ੍ਹਾ ਕੇ, ਐਸਾ ਵੱਟ ਹੁਣ ਇਸ ਨੂੰ ਚੜ੍ਹਾਇਆ, ਸਾਰੀ ਖਲਕਤ ਨੂੰ ਖਾਕਰ ਲਾਇਆ, ਜੋਤ ਨੇ ਫਿਰ ਜੋਤ ਸੀ ਪਾਇਆ। ਕਹਿੰਦੇ ਆ ਨਾ ਸਾਨੂੰ ਪਰਮਾਤਮਾ ਦੇ ਦਰਸ਼ਨ ਹੋ ਜਾਣ, ਇੱਕ ਛਿੰਨ ਵੀ ਨਹੀਂ ਆਪਾਂ ਸਹਿ ਸਕਦੇ। ਸਿੱਖਾਂ ਤਾਈਂ ਫੇਰ ਉਠਾਇਆ, ਪੰਜ ਜੇਠ ਦਾ ਦਿਨ ਸੀ ਆਇਆ, ਸੰਗਤਾਂ ਨੂੰ ਫਿਰ ਮਾਣ ਦਵਾਇਆ, ਚਾਰ ਜੇਠ ਦੇ ਘਰ ਪ੍ਰਗਟ ਹੋਇਆ ਕਮੈਂਟ ਵਿੱਚ ਆ ਕੇ, ਛੱਬੀ ਪੋਹ ਨੂੰ ਸੀ ਦੇਹ ਤਜਾਈ। ਝੂਠੀ ਦੇਹ ਭਸਮ ਕਰਾਈ, ਐਸੀ ਭਸਮ ਇਸ ਦੀ ਹੋਈ, ਹਾਹਾਕਾਰ ਸ੍ਰਿਸ਼ਟੀ ਰੋਈ। ਜਿਸ ਵੇਲੇ ਸਰੀਰ ਛੱਡਿਆ ਫਿਰ ਜਿੱਦਾਂ ਲੋਕੀ ਰੋਂਦੇ ਇੱਦਾਂ ਰੋਂਦੇ ਸੀ ਵੀ ਸਾਡਾ ਕੋਈ ਚਲੇ ਗਿਆ। ਇੱਕ ਸ਼ਬਦ ਆਉਂਦਾ, ਜੇ ਪੂਰਨ ਗਿਆ ਤਾਂ ਕਾਹਦਾ ਡਰ, ਖੁਸ਼ੀਆਂ ਨਾਲ ਝੱਟ ਲੌ ਲੰਘਾਈ ਆ। ਜੇ ਮੈਂ ਸਤਿਗੁਰ ਹੋਇਆ ਤੁਹਾਡੇ ਅੰਦਰ ਜਾਵਾਂਗਾ ਵੜ, ਇਹ ਮੇਰੀ ਬੇਪਰਵਾਹੀ ਆ। ਅਕਾਲ ਪੁਰਖ ਦਾ ਕਹਿੰਦਾ ਮੈਨੂੰ ਯਾਦ ਤਾਂ ਕਰੋ। ਮੈਂ ਆਪਣਾ ਆਪ ਵਿਖਾ ਕੇ ਦਿੱਤਾ ਦਰਸ ਆਪ ਆ ਕੇ, ਐਸੀ ਵਰਤਾਈ ਖੇਲਾ ਅਪਾਰਾ, ਦਿੱਤਾ ਬਾਣੀ ਦਾ ਖੋਲ੍ਹ ਭੰਡਾਰਾ। ਸੋਲਾਂ ਪਹਿਰ ਫਿਰ ਆਪ ਖਲੋ ਕੇ ਪੂਰਨ ਸਿੰਘ ਵਿੱਚ ਪਰਮੇਸ਼ਵਰ ਹੋ ਕੇ, ਸੋਲਾਂ ਪਹਿਰ ਅਕਾਲ ਪੁਰਖ ਕਹਿੰਦਾ ਪੂਰਨ ਸਿੰਘ ਦੇ ਵਿੱਚ ਐਸੀ ਰਸਨਾ ਅਸਾਂ ਚਲਾਈ, ਦਰਬਾਰ ਸਾਹਿਬ ਦੀ ਬਾਣੀ ਹਲਾਈ, ਚੌਦਾਂ ਸੌ ਤੀਹ ਅੰਕ ਦੇ ਤਾਈਂ ਬਾਣੀ ਪੜ੍ਹ ਪੜ੍ਹ ਸੰਗਤ ਕੰਨੀਂ ਪਾਈ। ਜਿਸ ਵੇਲੇ ਅਕਾਲ ਪੁਰਖ ਪ੍ਰਵੇਸ਼ ਹੋ ਗਿਆ ਸਰੀਰ ਦੇ ਵਿੱਚ ਤੇ ਚੌਦਾਂ ਸੌ ਤੀਹ ਅੰਕ ਜਿਹੜੇ ਬਾਣੀ ਦੇ, ਗੁਰਬਾਣੀ ਦੇ ਸੀਗੇ, ਉਹ ਜ਼ੁਬਾਨੀ ਰਚੇ ਗਏ ਔਰ ਸੰਗਤਾਂ ਦੇ ਕੰਨਾਂ ਦੇ ਵਿੱਚ ਪਾਏ ਗਏ। ਅਠਾਰਾਂ ਅਧਿਆਇ ਗੀਤਾ ਦੇ ਗਾਏ, ਮੁਖੋਂ ਐਸੇ ਬਚਨ ਸੁਣਾਏ, ਮੇਰੇ ਸਾਹਮਣੇ ਜੋ ਚੱਲ ਕੇ ਆਏ ਸਭ ਭੁਲੇਖੇ ਦਿਲ ਤੋਂ ਲਾਹੇ। ਉਸ ਵੇਲੇ ਇਹੋ ਜਿਹੀ ਤਾਕਤ ਸੀ ਕਿ ਕੋਈ ਵੀ ਸਾਹਮਣੇ ਆਉਂਦਾ ਸਾਰਿਆਂ ਦੇ ਭੁਲੇਖੇ ਦਿਲ ਤੋਂ ਲਾਹ ਲੈਂਦੇ।
ਛੋਟਾ ਜਿਹਾ ਮੈਂ ਵਾਕਿਆ ਦੱਸਦਾ। ਨਰਾਇਣ ਸਿੰਘ ਕੰਗ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅੰਮ੍ਰਿਤਸਰ, ਕਾਫੀ ਸਮਾਂ ਪਹਿਲਾਂ ਦੀ ਗੱਲ ਆ, ਪੰਜਾਹ ਸੱਠ ਸਾਲ ਹੋ ਗਏ ਹੁਣ। ਤੇ ਨਾਲ ਬੰਦੇ ਲੈ ਕੇ ਜੇਠੂ ਵੱਲ ਚਲੇ ਗਿਆ ਸੱਚੇ ਪਾਤਸ਼ਾਹ ਕੋਲ। ਡਿਊਟੀ ਲੱਗ ਗਏ ਉਹਨਾਂ ਦੇ ਵੀ ਇਹ ਪਤਾ ਨਹੀਂ ਕੀ ਪਖੰਡ ਜਿਹਾ ਬਣਾ ਰਹੇ ਆ। ਜਿਸ ਵੇਲੇ ਗਏ, ਨਾਲ ਦੇ ਬੰਦਿਆਂ ਨੂੰ ਸੋਝੀ ਨਹੀਂ ਸੀ। ਉਹ ਜਿਹੜਾ ਸੀ ਆਪ ਮੋਹਰੀ ਪ੍ਰਧਾਨ ਨਰਾਇਣ ਸਿੰਘ ਕੰਗ, ਉਹਨੇ ਦੇਖਿਆ ਜਿਸ ਵੇਲੇ ਬਾਣੀ ਉਚਰਦੀ ਆ, ਉਹ ਜਿੰਨਾ ਚਿਰ ਉਸ ਬੰਦੇ ਦੀ ਜ਼ਿੰਦਗੀ ਰਹੀ, ਉਹ ਫਿਰ ਮਹਾਰਾਜ ਦੇ ਨਾਲ ਹੀ ਰਿਹਾ, ਬਾਕੀ ਸਾਰੇ ਚਲੇ ਗਏ। ਉਹ ਕਹਿੰਦਾ ਵੀ ਅਕਾਲ ਪੁਰਖ ਦੀ ਬਾਣੀ ਹੈ, ਕੋਈ ਐਵੇਂ ਨਹੀਂ ਹੈ। ਸਭ ਭੁਲੇਖੇ ਦਿਲ ਤੋਂ ਲਾਹੇ, ਕੁਰਾਨ ਮਜੀਦ ਜਾਂਦੇ ਤਾਈਂ ਮੁਹੰਮਦ ਈਸਾ ਜਿਨ ਲਿਖਤ ਕਰਾਈ, ਇਹਨਾਂ ਸਭਨਾਂ ਦਾ ਹੁਣ ਮਾਣ ਗਵਾਇਆ, ਸੋਹੰਗ ਸ਼ਬਦ ਪ੍ਰਚਲਿਤ ਕਰਵਾਇਆ, ਆਪਣੇ ਨਾਂ ਦੀ ਜੈ ਕਰਾਈ, ਬਾਕੀ ਸਭ ਦੀ ਕਰੀ ਸਫਾਈ। ਕਿਹੜੇ ਨਾਂ ਦੀ? ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ। ਆਤਮਾ ਤੇ ਪਰਮਾਤਮਾ ਦਾ ਆਪਾਂ ਜਾਪ ਕਰਨਾ, ਤੂੰ ਮੇਰਾ ਤੇ ਮੈਂ ਤੇਰਾ। ਬਾਕੀ ਜਾਪ ਸਾਰੇ ਭੁੱਲ ਜਾਓ ਭਾਵੇਂ। ਆਤਮਾ ਨੂੰ ਪਰਮਾਤਮਾ ਨਾਲ ਜੋੜੋ, ਫਿਰ ਆਪਣੀ ਚੁਰਾਸੀ ਕੱਟੀ ਜਾਣੀ ਆ, ਨਹੀਂ ਤਾਂ ਨਹੀਂ ਕੱਟੀ ਜਾਣੀ। ਬਾਕੀ ਸਭ ਦੀ ਕਰੀ ਸਫਾਈ, ਐਸਾ ਨਾਮ ਸਿੱਖਾਂ ਨੂੰ ਦੇ ਕੇ ਆ ਬੈਠਾ ਹੁਣ ਪ੍ਰਗਟ ਹੋ ਕੇ, ਮੇਰੀ ਸੋ ਬਣਾਈ ਸੀ ਢੇਰੀ, ਉੱਥੋਂ ਪ੍ਰਗਟ ਜੋਤ ਸੀ ਮੇਰੀ। ਐਸਾ ਕਿਸੇ ਨਾ ਖੇਲ ਰਚਾਇਆ ਜੋ ਜਾ ਕੇ ਫਿਰ ਫਿਰ ਕੋਈ ਨਾ ਆਇਆ। ਮੈਂ ਆਪਣੀ ਬਣਤ ਬਣਾਈ, ਤਜੀ ਦੇਹ ਜੋਤ ਪ੍ਰਗਟਾਈ। ਜੋਤ ਵਿੱਚ ਮੈਂ ਜੋਤ ਸਰੂਪਾ, ਅਨਹਦ ਸ਼ਬਦ ਵਜਾਵੇ ਭੂਪਾ। ਤਜੀ ਦੇਹ ਜੋਤ ਪ੍ਰਗਟਾਈ, ਜੋਤ ਵਿੱਚ ਮੈਂ ਜੋਤ ਸਰੂਪਾ, ਅਨਹਦ ਸ਼ਬਦ ਵਜਾਵੇ ਭੂਪਾ। ਆਪ ਆਪਣਾ ਆਪ ਪਾ ਕੇ ਘੁਵਿੰਡ ਵਿੱਚ ਮੈਂ ਜਾ ਖਲੋਤਾ ਜਾ ਕੇ, ਐਸਾ ਸ਼ੇਰ ਮੈਂ ਸ਼ੇਰੋ ਹੋਇਆ, ਉਹ ਰਾਮ ਕ੍ਰਿਸ਼ਨ ਦਾ ਤੇਜੋ ਹੋਇਆ। ਐਸਾ ਹੁਕਮ ਹੁਣ ਆਪ ਸੁਣਾਇਆ, ਵਿਸ਼ਨੂੰ ਭਗਵਾਨ ਦਾ ਜਾਪ ਕਰਾਇਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਜਾਪ ਜਿਹੜਾ ਉਹ ਦੱਸਿਆ ਗਿਆ। ਇਹ ਵਿਸ਼ਨੂੰ ਦੇਵਤੇ ਦੀ ਨਹੀਂ ਗੱਲ ਹੈ। ਬਾਕੀ ਵੀਰ ਮੇਰੇ ਬੈਠੇ ਆ, ਗਲਾ ਮੇਰਾ ਖਰਾਬ ਆ, ਮੈਂ ਇਹਨਾਂ ਨੂੰ ਬੇਨਤੀ ਕਰਾਂ ਕਿ ਇੰਨਾ ਕੁ ਸਮਾਂ ਸਿਹਤ ਨਾ ਠੀਕ ਹੋਣ ਕਰਕੇ, ਬਾਕੀ ਦਿਲ ਤਾਂ ਬਹੁਤ ਕਰਦਾ ਪੜ੍ਹਨ ਨੂੰ। ਤੇ ਇੱਕ ਵਾਰ ਦੀ ਗੱਲ ਹੈ, ਸੱਚੇ ਪਾਤਸ਼ਾਹ ਘੁਵਿੰਡ ਵਾਸੀ, ਕਾਫੀ ਦੇਰ ਦੀ ਗੱਲ ਆ, ਪੰਜਾਹ ਸੱਠ ਸਾਲ ਦੀਆਂ ਪਹਿਲਾਂ ਦੀਆਂ ਗੱਲਾਂ ਆ। ਸੰਗਤ ਬੜੀ ਗਰੀਬ ਹੁੰਦੀ ਸੀ, ਕਿਰਾਇਆ ਵੀ ਨਹੀਂ ਸੀ ਹੁੰਦਾ। ਇੱਕ ਦੂਏ ਤੋਂ ਮੰਗ ਕੇ ਲਿਜਾਣਾ, ਕਹਿਣਾ ਜੋੜ ਮੇਲੇ ਤੇ ਜਾਣਾ। ਇੱਕ ਬੀਬੀ ਦਿੱਲੀਓਂ ਜਾਂਦੀ ਹੁੰਦੀ ਸੀ ਲਾਹੌਰ, ਤੇ ਉੱਥੋਂ ਟਾਂਗਾ ਟੂੰਗਾ ਫੜ ਕੇ ਤੇ ਘੁਵਿੰਡ ਜਾਣਾ। ਬਹੁਤ ਗਰੀਬਣੀ ਸੀ, ਦਿੱਲੀ ਤੋਂ ਜਾਣਾ ਤੇ ਪੈਸਾ ਕੋਲ ਨਹੀਂ ਸੀ ਹੁੰਦਾ, ਤੇ ਸੱਚੇ ਪਾਤਸ਼ਾਹ ਦੇ ਅਗਾੜੀ ਅੱਗੇ ਕਦੇ ਉਹਨੇ ਫਰਿਆਦ ਵੀ ਨਹੀਂ ਸੀ ਕੀਤੀ। ਇੱਕ ਦਿਨ ਕਿਰਾਇਆ ਵੀ ਨਾ ਮਿਲਿਆ ਤੇ ਚਲੋ ਗੱਡੀ ਚੜ੍ਹ ਕੇ ਤੇ ਜਾ ਕੇ ਫਰਿਆਦ ਕੀਤੀ ਸੱਚੇ ਪਾਤਸ਼ਾਹ ਅੱਗੇ। ਕਹਿਣ ਲੱਗੀ, ਸੱਚੇ ਪਾਤਸ਼ਾਹ, ਵੀ ਮੈਂ ਕਿਰਾਏ ਤੋਂ ਬੜਾ ਦੁਖੀ ਹੁੰਦੀ ਹਾਂ, ਚਲੋ ਖਾਣ ਪੀਣ ਦਾ ਤਾਂ ਇੱਦਾਂ ਹੀ ਆ, ਨਾ ਵੀ ਖਾਧਾ ਸਰ ਜਾਣਾ, ਕਿਰਾਏ ਤੋਂ ਬੜਾ ਦੁਖੀ ਹੁੰਦੀ ਹਾਂ, ਟਿਕਟ ਨਹੀਂ, ਟਿਕਟ ਜੋਗੇ ਪੈਸੇ ਵੀ ਨਹੀਂ ਹੁੰਦੇ। ਸੱਚੇ ਪਾਤਸ਼ਾਹ ਨੇ ਕਿਹਾ ਕਿੰਨੇ ਚਿਰ ਤੋਂ ਹੋ ਰਿਹਾ? ਪਤਾ ਸੀ ਉਹਨਾਂ ਨੂੰ। ਕਹਿੰਦੀ ਕਈਆਂ ਚਿਰਾਂ ਤੋਂ ਹੋ ਰਿਹਾ। ਤੇ ਪਹਿਲਾਂ ਕਿਉਂ ਨਹੀਂ ਬੇਨਤੀ ਕੀਤੀ? ਕਹਿੰਦੀ ਸੱਚੇ ਪਾਤਸ਼ਾਹ ਮੈਂ ਡਰਦੀ ਸੀ। ਸੱਚੇ ਪਾਤਸ਼ਾਹ ਕਹਿੰਦੇ ਦਿੱਲੀ ਤੋਂ ਲਾਹੌਰ ਵਾਲੀ ਗੱਡੀ ਬਹਿ ਜਾ ਕਰ, ਪੰਜ ਵਾਰੀ ਸਾਡਾ ਨਾਂ ਲੈ ਲਿਆ ਕਰ, ਤੈਨੂੰ ਕੋਈ ਟੀਟੀ ਸ਼ੀਟੀ ਨਹੀਂ ਪੁੱਛੂਗਾ। ਸਾਰੀ ਸੰਗਤ ਜਾਣਦੀ ਆ ਕਿ ਜਿੰਨਾ ਚਿਰ ਉਹ ਬੀਬੀ ਜੀਵਤ ਰਹੀ ਉਹਨੇ ਕਦੀ ਟਿਕਟ ਨਹੀਂ ਸੀ ਲਈ, ਔਰ ਬਾਗੀ ਦੇ ਮੇਲੇ ਤੇ ਉਹ ਜਾਂਦੀ ਹੁੰਦੀ ਸੀ। ਕਦੀ ਆਪਣੀ ਆਤਮਾ ਨੂੰ ਪਰਮਾਤਮਾ ਨਾਲ ਜੋੜ ਕੇ ਪਰਮਾਤਮਾ ਨਾਲ ਗੱਲ ਤਾਂ ਕਰੋ। ਆਪਾਂ ਤਾਂ ਫਸਲ ਨੇ ਆਂਢੀਆਂ ਗੁਆਂਢੀਆਂ ਬਾਬਿਆਂ ਦੇ ਚੱਕਰ 'ਚ, ਉਹਨੇ ਕੋਠੀ ਵਧੀਆ ਪਾ ਲਈ ਮੇਰੀ ਵੀ ਕਿਉਂ ਨਹੀਂ ਬਣਦੀ, ਉਹਨੇ ਵਧੀਆ ਪਾ ਲਈ ਮੇਰੀ ਕਿਉਂ ਨਹੀਂ ਬਣਦੀ। ਇਹਨਾਂ ਚੱਕਰਾਂ ਨੂੰ ਛੱਡੋ। ਜਿਹੜੀ ਚੁਰਾਸੀ ਆਪਾਂ ਨੂੰ ਮਿਲੀ ਆ, ਚੁਰਾਸੀ ਲੱਖ ਜੂਨੀ ਚੋਂ ਇਹੋ ਜੂਨ ਆ ਆਪਣੀ ਥੋੜ੍ਹੀ ਬਹੁਤੀ ਸੁਧਰਨ ਦੀ, ਨਹੀਂ ਤਾਂ ਬਾਕੀ ਜੂਨਾਂ ਦੇਖ ਲਓ ਵੀ ਕਿਹੋ ਜਿਹੀਆਂ ਆ। ਇਸ ਕਰਕੇ ਆਤਮਾ ਨੂੰ ਪਰਮਾਤਮਾ ਨਾਲ ਜੋੜੋ, ਪਰਮਾਤਮਾ ਦਾ ਜਾਪ ਕਰੋ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।